ਇੱਕ ਕਵਿਤਾ ਪੇਸ਼ੇ ਖਿਦਮਤ ਹੈ, ਹਾਸੇ ਕਵਿਤਾ। ਮਹੀਨਾ ਸੀ ਜੁਲਾਈ ਦਾ, ਮੈਂ ਰਿੰਨ੍ਹਿਆ ਸਾਗ ਚੁਲਾਈ ਦਾ। ਬਣਿਆ ਤੇ ਬੜਾ ਸਵਾਦੀ ਸੀ, ਪਰ ਇੱਕੋ ਕੌਲੀ ਖਾਧੀ ਸੀ। ਚੌਲਾਂ ਤੋਂ ਰੱਖੀ ਦੂਰੀ ਸੀ, ਲਿਆ ਇੱਕੋ ਨਾਨ ਤੰਦੂਰੀ ਸੀ। ਇੱਕ ਗਾਜਰ ਸੀ, ਇੱਕ ਮੂਲੀ ਸੀ, ਇੱਕ ਰੋਟੀ ਕੂਲੀ ਕੂਲੀ ਸੀ। ਉੱਤੋਂ ਚੂਪੇ ਦੋ ਗੰਨੇ ਸੀ, ਫਿਰ ਊਸਲ ਵੱਟੇ ਭੰਨੇ ਸੀ। ਉੱਤੋਂ ਚੂਪੇ ਦੋ ਗੰਨੇ ਸੀ, ਫਿਰ ਊਸਲ ਵੱਟੇ ਭੰਨੇ ਸੀ। ਮੇਰੇ ਢਿੱਡੀ ਪੈ ਗਈ ਪੀੜ ਵੀ ਸੀ, ਦੁਖਿਆ ਦੰਦਾਂ ਦਾ ਬੀੜ ਵੀ ਸੀ। ਮੇਰੇ ਢਿੱਡ ਵਿੱਚ ਪੈ ਗਈ ਪੀੜ ਵੀ ਸੀ, ਦੁਖਿਆ ਦੰਦਾਂ ਦਾ ਬੀੜ ਵੀ ਸੀ। ਪਹਿਲਾਂ ਤਾਂ ਡਾਕਟਰ ਨੇ ਲੁੱਟਿਆ, ਫਿਰ ਹਸਪਤਾਲ ਵਿੱਚ ਜਾ ਸੁੱਟਿਆ। ਉਹਨਾਂ ਦੱਸਿਆ ਮੈਨੂੰ ਕਰੋਨਾ ਸੀ, ਮੈਂ ਸਮਝ ਗਈ ਇਹ ਹੋਣਾ ਸੀ। ਉਹਨਾਂ ਦੱਸਿਆ ਮੈਨੂੰ ਕਰੋਨਾ ਸੀ, ਮੈਂ ਸਮਝ ਗਈ ਇਹ ਹੋਣਾ ਸੀ। ਸਭ ਖੇਲ ਨੇ ਇਹ ਤਕਦੀਰਾਂ ਦੇ ਤੇ ਹੱਥਾਂ ਦੀਆਂ ਲਕੀਰਾਂ ਦੇ। ਇੰਜ ਸਬਰ ਸਮੇਟੇ ਥੋੜ੍ਹੇ ਮੈਂ, ਫਿਰ ਸਬਰ ਸਮੇਟੇ ਥੋੜ੍ਹੇ ਮੈਂ, ਦੌੜਾਏ ਅਕਲ ਦੇ ਘੋੜੇ ਮੈਂ। ਡਾਕਟਰ ਨੂੰ ਕੋਲ ਬੁਲਾਇਆ ਮੈਂ, ਕੁਛ ਇਸ ਤਰ੍ਹਾਂ ਲਿਖਵਾਇਆ ਮੈਂ, ਮੈਂ ਦਾਨ ਦੇਹੀ ਦਾ ਕਰਨਾ ਹੈ, ਮੈਂ ਦਾਨ ਦੇਹੀ ਦਾ ਕਰਨਾ ਹੈ ਤੇ ਮਰਨੋਂ ਨਾ ਹੁਣ ਡਰਨਾ ਹੈ। ਮੂੰਹ ਡਾਕਟਰਾਂ ਦੇ ਚਮਕ ਪਏ, ਸਾਰੇ ਮੇਰੇ ਵੱਲ ਧਮਕ ਪਏ, ਸਾਰੇ ਮੇਰੇ ਵੱਲ ਧਮਕ ਪਏ। ਉਹ ਬੋਲੇ, ਛੇਤੀ ਦੱਸ ਭੋਲੀ। ਮੈਂ ਵੀ ਕੁਝ ਇਸ ਤਰ੍ਹਾਂ ਬੋਲੀ, ਅੱਖੀਆਂ ਤੇ ਕੋਲ ਡੋਡੇ ਜੇ, ਅੱਖੀਆਂ ਤੇ ਕੌਲ ਡੋਡੇ ਜੇ, ਹੱਡੀਆਂ ਹੋ ਗਈਆਂ ਛੋਲੇ ਜੇ। ਦਿਮਾਗ ਖਿਆਲ ਕੋਈ ਬੁਣਦਾ ਨਾ, ਕੰਨਾਂ ਤੋਂ ਮੈਨੂੰ ਸੁਣਦਾ ਨਾ। ਦਿਮਾਗ ਖਿਆਲ ਕੋਈ ਬੁਣਦਾ ਨਾ, ਕੰਨਾਂ ਤੋਂ ਮੈਨੂੰ ਸੁਣਦਾ ਨਾ। ਦਿਲ ਮੇਰੇ ਅੰਦਰ ਛੇਦ ਬੜੇ, ਇਹ ਸਾਰੇ ਡੂੰਘੇ ਭੇਦ ਬੜੇ। ਦਿਲ ਅੰਦਰ ਮੇਰੇ ਛੇਦ ਬੜੇ, ਇਹ ਸਾਰੇ ਡੂੰਘੇ ਭੇਦ ਬੜੇ। ਮੇਰੇ ਅੰਦਰ ਇੱਕੋ ਗੁਰਦਾ ਹੈ ਤੇ ਲੱਗਦਾ ਉਹ ਵੀ ਖੁਰਦਾ ਹੈ। ਮੇਰੇ ਅੰਦਰ ਇੱਕੋ ਗੁਰਦਾ ਹੈ ਤੇ ਲੱਗਦਾ ਉਹ ਵੀ ਖੁਰਦਾ ਹੈ। ਮੇਰੇ ਜਿਗਰ ਤਾਈਂ ਹੱਥ ਲਾਣਾ ਨਾ, ਐਵੇਂ ਆਪਣਾ ਵਕਤ ਗਵਾਣਾ ਨਾ। ਮੈਂ ਦਾਨ ਦੇਹੀ ਦਾ ਕਰਨਾ ਹੈ ਤੇ ਮਰਨ ਤੋਂ ਨਾ ਹੁਣ ਡਰਨਾ ਹੈ। ਨੱਕ, ਚੁੰਝ ਨੱਕ ਦੀ ਮੇਰੀ ਉੱਚੀ ਜੇ, ਚੁੰਝ ਨੱਕ ਦੀ ਮੇਰੀ ਉੱਚੀ ਜੇ, ਇਹ ਸੁੰਘਦੀ ਸੱਚੀ ਮੁੱਚੀ ਜੇ। ਚੁੰਝ ਨੱਕ ਦੀ ਮੇਰੀ ਉੱਚੀ ਜੇ, ਇਹ ਸੁੰਘਦੀ ਸੱਚੀ ਮੁੱਚੀ ਜੇ। ਮੈਂ ਭਲਾ ਕਰਦਿਆਂ ਥੱਕ ਗਈ, ਨਾ ਹੁਣ ਤੱਕ ਮੇਰੀ ਨੱਕ ਰਹੀ। ਮੈਂ ਭਲਾ ਕਰਦਿਆਂ ਥੱਕ ਗਈ, ਨਾ ਹੁਣ ਤੱਕ ਮੇਰੀ ਨੱਕ ਰਹੀ। ਇੱਕ ਜੀਭ ਹੀ ਹੁਣ ਤੇ ਬਚਦੀ ਜੇ, ਲਾਹ ਲੈਣਾ ਜੇ ਗੱਲ ਜੱਚਦੀ ਜੇ। ਇਹ ਜੀਭ ਮੇਰੇ ਲਈ ਚਾਂਦੀ ਹੈ, ਗੱਲਾਂ ਦਾ ਖੱਟਿਆ ਖਾਂਦੀ ਹੈ। ਕਿਸੇ ਬੇਜ਼ੁਬਾਨ ਨੂੰ ਲਾ ਦੇਣਾ, ਕਿਸਮਤ ਉਸ ਦੀ ਚਮਕਾ ਦੇਣਾ। ਜਦ ਬਹੁਤੀ ਹੀ ਖੁੱਲ੍ਹ ਜਾਏਗੀ ਤੇ ਛਿੱਤਰ ਚੰਗੇ ਖਾਏਗੀ। ਜੇ ਬਹੁਤੀ ਹੀ ਖੁੱਲ੍ਹ ਜਾਏਗੀ ਤੇ ਛਿੱਤਰ ਚੰਗੇ ਖਾਏਗੀ। ਮੈਂ ਦਾਨ ਦੇਹੀ ਦਾ ਕਰਨਾ ਹੈ ਤੇ ਮਰਨ ਤੋਂ ਨਹੀਂ ਹੁਣ ਡਰਨਾ ਹੈ। ਡਾਕਟਰ ਵੀ ਮੁਸਕੀ ਮਾਰ ਗਏ, ਕੁਝ ਦੇਰ ਲਈ ਉਹ ਬਾਹਰ ਗਏ, ਉਹਨਾਂ ਪਰਤ ਕੇ ਕਿਹਾ, ਵਧਾਈ ਜੇ, ਇਹ ਨਵੀਂ ਰਿਪੋਰਟ ਹੁਣ ਆਈ ਜੇ। ਉਹਨਾਂ ਪਰਤ ਕੇ ਕਿਹਾ, ਵਧਾਈ ਜੇ, ਇਹ ਨਵੀਂ ਰਿਪੋਰਟ ਹੁਣ ਆਈ ਜੇ। ਤੈਨੂੰ ਭੋਲੀ ਕੋਈ ਕਰੋਨਾ ਨਹੀਂ, ਤੂੰ ਘਰ ਜਾ ਕੇ ਹੁਣ ਰੋਣਾ ਨਹੀਂ। ਤੈਨੂੰ ਇੱਕੋ ਟੀਕਾ ਲਾਉਣਾ ਹੈ ਤੇ ਪੇਟ ਠੀਕ ਹੋ ਜਾਣਾ ਹੈ। ਇਹ ਜੀਭ ਤੇਰਾ ਸਰਮਾਇਆ ਹੈ, ਇਸੇ ਨੇ ਤੈਨੂੰ ਬਚਾਇਆ ਹੈ। ਇਹ ਜੀਭ ਤੇਰਾ ਸਰਮਾਇਆ ਹੈ, ਇਸੇ ਨੇ ਤੈਨੂੰ ਬਚਾਇਆ ਹੈ। ਕੋਈ ਬੁਰਾ ਕਹੇ ਚਾਹੇ ਜਿਤਨਾ, ਤੂੰ ਜੀਭ ਨਾਲ ਹੈ ਜੱਗ ਜਿੱਤਣਾ। ਕੋਈ ਬੁਰਾ ਕਹੇ ਚਾਹੇ ਜਿਤਨਾ, ਤੂੰ ਜੀਭ ਨਾਲ ਹੈ ਜੱਗ ਜਿੱਤਣਾ, ਤੂੰ ਜੀਭ ਨਾਲ ਹੈ ਜੱਗ ਜਿੱਤਣਾ।